ਮੇਰੇ ਨਾਲ ਬਲਾਕ ਦੇ ਪ੍ਰਧਾਨ ਖੜੇ ਹੈ। ਬਹੁਤ ਸਤਿਕਾਰਯੋਗ ਉਹਨਾਂ ਦੇ ਨਾਲ ਕੈਪਟਨ ਲਖਵਿੰਦਰ ਸਿੰਘ ਜੀ ਖੜੇ ਹੈ ਨਗਰ ਸੇਖੋਂ ਦੇ। ਮੈਂ ਜ਼ਿਆਦਾ ਸਮਾਂ ਲੈਣ ਲੱਗਿਆ ਨਾਵਾਂ ਦੇ ਚੱਕਰਾਂ 'ਚ ਤੇ ਸਮਾਂ ਬਹੁਤ ਲੱਗ ਜਾਏਗਾ। ਜੇ ਪ੍ਰਧਾਨ ਜੀ ਦੀ ਇਜਾਜ਼ਤ ਹੋਵੇ ਸਰਦਾਰ ਪਲਵਿੰਦਰ ਸਿੰਘ ਖਜਿਆਲਾ ਸਾਹਿਬ ਦੀ, ਜੋ ਕਿ ਸਾਡੇ ਬਲਾਕ ਦੇ ਪ੍ਰਧਾਨ ਨੇ, ਤਾਂ ਮੈਂ ਸਰਦਾਰ ਕੁਲਬੀਰ ਸਿੰਘ ਜ਼ੀਰਾ ਨੂੰ ਬੇਨਤੀ ਕਰਦਾ ਹਾਂ ਵੀ ਉਹ ਆਉਣ ਤੇ ਸੰਗਤਾਂ ਦੇ ਸਨਮੁਖ ਹੋ ਕੇ ਆਪ ਦੀ ਹਾਜ਼ਰੀ ਲਗਵਾਉਣ। ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਅਸੀਂ ਸਾਰੇ ਚਾਹੁੰਦੇ ਸੀ ਵੀ ਦੋ
ਸਾਡੇ ਬਹੁਤ ਹੀ ਸਤਿਕਾਰਯੋਗ, ਹਰਮਨ ਪਿਆਰੇ ਲੀਡਰ ਸਰਦਾਰ ਸੁਖਵਿੰਦਰ ਸਿੰਘ ਡੈਨੀ ਸਾਹਿਬ ਔਰ ਅੱਜ ਇੱਥੇ ਪਹੁੰਚੇ ਸਾਰੇ ਹੀ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਔਰ ਸਾਰੇ ਨੌਜਵਾਨ ਵੀਰ, ਬਜ਼ੁਰਗ ਸਾਹਿਬਾਨ, ਮੇਰੀਆਂ ਮਾਤਾਵਾਂ, ਭੈਣਾਂ, ਜਿੱਥੋਂ ਜਿੱਥੋਂ ਤੱਕ ਆਵਾਜ਼ ਪਹੁੰਚਦੀ ਹੋਵੇ, ਤੁਸੀਂ ਸਾਰੇ ਹੀ ਸਤਿਕਾਰਯੋਗ ਹੋ। ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਦੋਂ ਮੈਂ ਐਮਐਲਏ ਜਿੱਤਿਆ ਸੀ, ਉਦੋਂ ਦੁੱਗਣਾ ਉਤਸ਼ਾਹ ਤੁਹਾਡੇ 'ਚ ਵੇਖਣ ਨੂੰ ਮਿਲ ਰਿਹਾ। ਇਸ ਕਰਕੇ ਤੁਹਾਡਾ ਧੰਨਵਾਦ ਔਰ ਤੁਹਾਡੇ ਨਾਲ ਇੱਕ ਵਾਅਦਾ ਕਰਕੇ ਚੱਲਿਆ ਹੈ ਕਿ ਧੰਨਵਾਦ ਕਰਨ ਤਾਂ ਮੈਂ ਆਉਣਾ ਹੀ ਆਉਣਾ, ਔਰ ਇਸ ਗੱਲ ਦਾ ਵੀ ਤੁਹਾਡੇ ਨਾਲ ਵਾਅਦਾ ਕਰਦਾ ਕਿ ਅੱਜ ਬਹੁਤ ਮਾੜੇ ਹਾਲਾਤ ਨੇ ਪੰਜਾਬ ਦੇ ਵਿੱਚ। ਅੱਜ ਮੈਂ ਜਿਹੜੇ ਪਿੰਡ ਜਾਣਾ, ਨਸ਼ੇ ਦਾ ਮੇਨ ਮੁੱਦਾ। ਅੱਜ ਮੈਂ ਜਿਹੜੇ ਪਿੰਡ ਜਾਣਾ, ਤੀਹ ਕਿਲੋ ਕਣਕ ਕਾਂਗਰਸ ਸਰਕਾਰ ਵੇਲੇ ਮਿਲਦੀ ਹੁੰਦੀ ਸੀ, ਅੱਜ ਉਹ ਕਣਕ ਜਿਹੜੀ ਆ ਪੰਜ ਕਿਲੋ ਮਿਲਣ ਲੱਗ ਪਈ। ਅੱਜ ਮੈਂ ਸ਼ਹਿਰਾਂ 'ਚ ਜਾਣਾ, ਉੱਥੇ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਜ਼ਿਆਦਾ ਮਾੜੀ ਆ, ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ, ਫੋਨਾਂ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਅੱਜ ਲੋਕ ਉਨਾਨਵੇਂ ਤੇ ਨੱਬੇ ਵਾਲਾ ਹਾਲ ਨਹੀਂ ਚਾਹੁੰਦੇ, ਅੱਜ ਲੋਕ ਪੰਜਾਬ ਦੇ ਵਿੱਚ ਸ਼ਾਂਤੀ ਚਾਹੁੰਦੇ ਨੇ। ਔਰ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਇਹ ਪੰਜਾਬ ਦਾ ਇਲੈਕਸ਼ਨ ਨਹੀਂ, ਇਹ ਦੇਸ਼ ਦਾ ਇਲੈਕਸ਼ਨ ਆ। ਇਹਦੇ ਵਿੱਚ ਆਪਾਂ ਪ੍ਰਧਾਨ ਮੰਤਰੀ ਦੀ ਚੋਣ ਕਰਨੀ ਆ। ਆਪਾਂ ਮੋਦੀ ਨੂੰ ਭਜਾਉਣਾ ਹੈ ਤੇ ਰਾਹੁਲ ਗਾਂਧੀ ਨੂੰ ਲੈ ਕੇ ਆਉਣਾ ਹੈ, ਤਾਂ ਕਿ ਅਧੂਰੇ ਕੰਮ ਆਪਣੇ ਹੋ ਸਕਣ। ਔਰ ਭਰਾਓ, ਜੇ ਇਹਨਾਂ ਦੀਆਂ ਗੱਲਾਂ ਕੀਤੀ ਜਾਈਏ, ਇਹ ਤਾਂ ਕਹਿੰਦੇ ਸੀ, भाइयों और बहनों, आपके खाते में पंद्रह पंद्रह लाख होंगे, ਇੱਕ ਰੁਪਈਆ ਨਹੀਂ ਆਇਆ। ਆ ਝਾੜੂ ਵਾਲੇ ਬੀਬੀਆਂ ਨੂੰ ਕਹਿੰਦੇ ਸੀ ਹਜ਼ਾਰ ਰੁਪਈਆ ਦਿਆਂਗੇ, ਇੱਕ ਰੁਪਈਆ ਨਹੀਂ ਆਇਆ। ਪੈਨਸ਼ਨ ਨਹੀਂ ਆ ਰਹੀ ਲੋਕਾਂ ਨੂੰ। ਔਰ ਜਿਹੜੀ ਇਹ ਗੱਲ ਕਰਦੇ ਸੀਗੇ ਕਿ ਰਾਸ਼ਨ ਪਹੁੰਚਾਇਆ ਕਰਾਂਗੇ, ਕਣਕ ਤੀਹ ਕਿਲੋ ਤੋਂ ਪੰਜ ਕਿਲੋ ਕਰਤੀ। ਆ ਦੁਕਾਨਦਾਰ ਭਰਾ ਜਿਹੜੇ ਆ ਮੇਰਾ, ਕਿਤੇ ਜੀਰੇ ਜਾ ਕੇ ਰਿਕਾਰਡ ਪੁੱਛ ਲਓ। ਮੈਂ ਪੰਜ ਸਾਲ ਜਦੋਂ ਐਮਐਲਏ ਰਿਹਾ, ਆ ਜਿਹੜੇ ਟੈਕਸ ਵਾਲੇ ਆਣ ਕੇ ਤੁਹਾਨੂੰ ਤੰਗ ਕਰਦੇ ਆ ਨਾ, ਮੈਂ ਇੱਕ ਗੱਲ ਕਹੀ ਸੀ, ਮੈਂ ਕਿਹਾ ਮੇਰੀ ਗੱਲ ਸੁਣ ਲਓ, ਜੇ ਇਸ ਤੋਂ ਬਾਅਦ ਹਰੀਕਾ ਪੁਲ ਟੱਪੇ ਤੇ ਜਾਂ ਪੜਾਣੇ ਵਾਲਾ ਟੱਪੇ, ਤੇ ਮੈਂ ਕਿਹਾ ਫਿਰ ਨਹਿਰਾਂ ਚੋਂ ਲੱਭੋਗੇ। ਪੰਜ ਸਾਲ ਮੈਂ ਇਹੋ ਜਿਹਾ ਬੰਦਾ ਕੋਈ ਦੁਕਾਨਾਂ ਤੇ ਨਹੀਂ ਵੜਨ ਦਿੱਤਾ। ਜੇ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੀ ਸਿਰ ਤੇ ਪੱਗ ਆ, ਇਹ ਮੇਰੀ ਪੱਗ ਨਹੀਂ, ਇਹ ਜੀਰੇ ਹਲਕੇ ਦੀ ਪੱਗ ਨਹੀਂ, ਹੁਣ ਇਹ ਸਾਰੇ ਖਡੂਰ ਸਾਹਿਬ ਹਲਕੇ ਦੇ ਨੌ ਹਲਕਿਆਂ ਦੀ ਪੱਗ ਆ। ਤੁਹਾਡੇ ਨਾਲ ਵਾਅਦਾ ਕਰਦਾ, ਇਸ ਪੱਗ ਨੂੰ ਕਦੀ ਦਾਗ ਨਹੀਂ ਲੱਗਣ ਦਿਆਂਗਾ, ਹਮੇਸ਼ਾ ਉੱਚਾ ਕਰਕੇ ਰੱਖਾਂਗਾ। ਔਰ ਠੀਕ ਆ, ਸਾਡੇ ਕੋਲ ਅੱਜ ਰਾਜਸਥਾਨ ਤੋਂ ਐਮਐਲਏ ਸਾਹਿਬ ਆਏ ਨੇ, ਬੜਾਂ ਤੋਂ ਚੱਲ ਕੇ ਆਏ ਨੇ ਇੱਥੇ ਇਲੈਕਸ਼ਨ ਲੜਨ, ਤੇ ਮੈਂ ਤਾਂ ਤੁਹਾਡੇ ਵਿੱਚ ਰਹਿਣਾ, ਤੁਹਾਡਾ ਪੁੱਤਰ ਆ, ਭਤੀਜਾ ਵਾਂ। ਬੋਲੇ ਸੋ ਨਿਹਾਲ। ਸਵਾਦ ਨਹੀਂ ਆਇਆ ਅੱਜ, ਠਹਿਰ ਤਾਂ ਜਾਓ।
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਅੱਜ ਸਰਦਾਰ ਸੁਖਵਿੰਦਰ ਸਿੰਘ ਡੈਨੀ ਦੇ ਵਿਧਾਨ ਸਭਾ ਹਲਕੇ 'ਚ ਪ੍ਰੋਗਰਾਮ ਸੀ, ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਔਰ ਜਿਹੜੇ ਪਿੰਡ ਜਾਣਾ ਉਹ ਕਹਿੰਦੇ, ਜੀਰਾ ਸਾਹਿਬ, ਤੇਰਾ ਇਲੈਕਸ਼ਨ ਨਹੀਂ, ਸਾਡਾ ਇਲੈਕਸ਼ਨ ਆ, ਅਸੀਂ ਤੈਨੂੰ ਆਪਦੇ ਪਿੰਡੋਂ ਜਿਤਾ ਕੇ ਭੇਜਾਂਗੇ। ਮੈਨੂੰ ਐਂ ਲੱਗਦਾ ਕਿ ਮੈਂ ਜੰਡਿਆਲੇ 'ਚ ਨਹੀਂ, ਜਿਵੇਂ ਜੀਰੇ ਹਲਕੇ 'ਚ ਹੀ ਘੁੰਮ ਰਿਹਾ ਵਾਂ। ਔਰ ਮੇਰਾ ਲੋਕਾਂ ਦੇ ਨਾਲ ਵਾਅਦਾ, ਚਿੱਟਾ ਬੰਦ ਕਰਾਂਗਾ। ਜੇ ਰਾਜ ਜੇ ਗੁਜਰਾਤ ਤੋਂ ਵਪਾਰ ਚੱਲ ਸਕਦਾ ਤੇ ਇੱਥੇ ਵੀ ਬਾਰਡਰਾਂ ਦੇ ਉੱਤੋਂ ਚਿੱਟਾ ਬੰਦ ਹੋਵੇਗਾ ਔਰ ਖਾਲੜਾ ਬਾਰਡਰ ਖੁਲਾਵਾਂਗਾ ਤੇ ਵਪਾਰ ਚਲਾਵਾਂਗਾ ਤਾਂ ਕਿ ਪੰਜਾਬ ਤਰੱਕੀ ਦੇ ਰਾਹਾਂ ਰਾਹਾਂ ਤੇ ਆ ਸਕੇ। ਔਰ ਇੰਡਸਟਰੀ ਲੈ ਕੇ ਆਵਾਂਗੇ, ਕਾਰਖਾਨੇ ਲਿਆਵਾਂਗੇ ਤਾਂ ਕਿ ਜਿਹੜਾ ਹੈ ਕਿ ਇੱਥੇ ਨੌਜਵਾਨਾਂ ਨੂੰ ਨੌਕਰੀ ਮਿਲ ਸਕੇ। ਔਰ ਅਗਨੀਵੀਰ ਵਾਲੀ ਸਕੀਮ ਖਤਮ ਕਰਾਂਗੇ, ਜੋ ਪਹਿਲਾਂ ਫੌਜ ਦੀ ਭਰਤੀ ਹੁੰਦੀ ਸੀ ਉਵੇਂ ਕਰਾਂਗੇ। ਔਰ ਜਿਹੜੇ ਬਾਰਡਰ ਏਰੀਏ ਦੇ ਜਿਹੜੇ ਜ਼ਮੀਨਾਂ ਨੇ, ਉਹਨਾਂ ਦਾ ਜਿਹੜਾ ਮੁਆਵਜ਼ਾ ਜਿਹੜਾ ਦਸ ਹਜ਼ਾਰ ਸੀ ਉਹ ਵੀਹ ਹਜ਼ਾਰ ਰੁਪਈਆ ਕਰਾਂਗੇ। ਔਰ ਜਿਹੜੇ ਕਿਸਾਨ ਭਰਾਵਾਂ ਨਾਲ ਵਾਅਦਾ ਕੀਤਾ, ਰਾਹੁਲ ਗਾਂਧੀ ਜੀ ਨੇ ਗਰੰਟੀ ਦਿੱਤੀ ਹੈ, ਉਹ ਜਿਹੜਾ ਐਮਐਸਪੀ ਆ ਉਹਦਾ ਕਾਨੂੰਨ ਬਣਾ ਕੇ ਉਹ ਲਾਗੂ ਕਰਾਂਗੇ। ਧੰਨਵਾਦ ਜੀ।